ਨੇਹਾ, ਆਹ ਰਸਤਾ ਦੇਖੋ, ਆਹ ਰਸਤਾ ਇੱਥੋਂ ਸਟਾਰਟ ਹੋ ਰਿਹਾ।
ਹਾਂਜੀ।
ਠੀਕ ਹੈ, ਔਰ ਇੱਥੋਂ ਹੁੰਦਾ ਹੋਇਆ, ਆਹ ਦੇਖੋ, ਇਹ ਇੱਧਰੋਂ ਹੁੰਦਾ ਹੋਇਆ, ਹੁੰਦਾ ਹੋਇਆ, ਹੁੰਦਾ ਹੋਇਆ ਅੱਗੇ ਜਾਏਗਾ ਜੀ, ਥੱਲੇ ਉਤਰੇਗਾ। ਥੱਲੇ ਉਤਰ ਕੇ ਨਾ ਫਿਰ ਇਹ ਰਸਤਾ ਉਹ ਮੈਂ ਜ਼ੂਮ ਕਰਕੇ ਦਿਖਾਵਾਂ, ਉਹ ਦੇਖੋ।
ਜੀ।
ਉਧਰ ਉਸ ਪਾਸੇ ਨਿਕਲੂਗਾ, ਦੇਖੋ ਇਹ।
ਉਹ ਵਾਲਾ?
ਹਾਂ, ਉਹ ਰਸਤਾ ਨਿਕਲ ਰਿਹਾ ਉਧਰ, ਜਿੱਥੇ ਉਹ ਟੈਂਕੀ ਦਿਖ ਰਹੀ ਹਰੀ ਜੀ, ਨੀਲੀ ਜੀ, ਉੱਥੇ ਜਾ ਕੇ ਨਿਕਲੂਗਾ।
ਹਾਂਜੀ।
ਔਰ ਉੱਥੋਂ ਹੁੰਦਾ ਹੋਇਆ, ਹੁੰਦਾ ਹੋਇਆ ਫਿਰ ਰਸਤਾ ਉਹ ਦੇਖੋ ਉੱਥੇ ਜਾਏਗਾ, ਉਹ ਘਰ ਦੇ ਕੋਲ, ਦੇਖ ਰਹੇ ਹੋ?
ਕਿੰਨੀ ਦੂਰ!
ਹਨਾ? ਲੇਕਿਨ ਜੇ ਇੱਥੋਂ ਲੈ ਕੇ ਉਹ ਘਰ ਤੱਕ ਸਿੱਧਾ ਕੋਈ ਰਸਤਾ ਐ ਬਣ ਜੇ, ਕੋਈ ਪੁਲ ਬਣ ਜੇ, ਹਨਾ, ਕੋਈ ਵੀ ਚੀਜ਼ ਇੱਦਾਂ ਤਿਆਰ ਕੀਤੀ ਜਾਵੇ, ਤਾਂ ਦੇਖੋ ਕਿੰਨਾ ਰਸਤਾ ਸ਼ਾਰਟ ਹੋ ਜਾਏਗਾ।
ਪੁਲ ਵਗੈਰਾ ਨਾ, ਬਿਲਕੁਲ।
ਹਨਾ? ਬਟ ਹੁਣ ਇਹ ਬਣੇ ਕਿਵੇਂ?
ਬਹੁਤ ਲੰਬਾ ਹੈ।
ਕਿਉਂਕਿ ਇਹ ਤਾਂ ਖਾਈ ਹੈ। ਬਟ ਬਣਾਉਣਾ ਚਾਹਣ ਤਾਂ ਬਣਾ ਵੀ ਸਕਦੇ ਨੇ, ਕਿਉਂਕਿ ਅੱਗੇ ਵੀ ਆਪਾਂ ਦੇਖਿਆ ਪਹਾੜਾਂ ਦੇ ਵਿੱਚ ਪੁਲ ਬਣੇ ਹੋਏ ਨੇ। ਪਰ ਅਗਰ ਜੇ ਇਹ ਵਾਲਾ ਪੁਲ ਬਣ ਗਿਆ ਨਾ, ਮੈਨੂੰ ਲੱਗਦਾ ਕਈ ਕਿਲੋਮੀਟਰ ਦਾ ਜਿਹੜਾ ਗੈਪ ਹੈ ਉਹ ਘਟ ਜਾਏਗਾ।
ਆ ਬਿਲਕੁਲ, ਕਿਉਂਕਿ ਬਹੁਤ ਲੰਬਾ ਰਸਤਾ ਹੋ ਰਿਹਾ ਹੈਗਾ ਇਹ।
ਜੀ।
ਆ ਇਧਰੋਂ ਸਾਰਾ ਘੁੰਮ ਕੇ ਫੇਰ ਉੱਥੇ ਪਹੁੰਚਣਾ।
ਬਿਲਕੁਲ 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 ਬਿਲਕੁਲ। ਹੁਣ ਆਪਾਂ ਐਂ ਕਰਦੇ ਹਾਂ, ਹੁਣ ਆਹ ਲੋਕੇਸ਼ਨ ਆਪਾਂ ਨੋਟ ਕਰ ਲਈ।
ਹਾਂਜੀ। ਓਕੇ।
ਹੁਣ ਆਪਾਂ ਚੱਲਾਂਗੇ, ਉਹ ਜਿਹੜਾ ਘਰ ਹੈ ਨਾ, ਮੈਂ ਜ਼ੂਮ ਕਰਕੇ ਦਿਖਾਨਾ, ਰੁਕ ਜਾਓ।
ਹਾਂ, ਰੈੱਡ ਗ੍ਰੀਨ?
ਇਹ ਨਹੀਂ ਨਹੀਂ, ਰੈੱਡ ਗ੍ਰੀਨ ਤੋਂ ਵੀ ਅੱਗੇ, ਰੁਕ ਜਾਓ, ਉਹ ਘਰ ਦੇਖੋ।
ਉਹ ਵਾਲਾ?
ਹਾਂ, ਆਹ ਵਾਲਾ ਘਰ, ਇਸ ਘਰ ਦੇ ਕੋਲ ਜਾਵਾਂਗੇ, ਹਨਾ? ਫਿਰ ਉੱਥੇ ਜਾ ਕੇ, ਉੱਥੋਂ ਨਿਕਲਣਾ ਨਾ ਰਸਤਾ, ਦੇਖੋ ਉੱਧਰ ਨਿਕਲ ਰਿਹਾ।
ਹਾਂਜੀ। ਜੀ ਜੀ।
ਉੱਥੇ ਜਾ ਕੇ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਤਾਂ ਇਹ ਦੇਖਦੇ ਹਾਂ।
ਤੇ ਟਾਈਮਿੰਗ ਨੋਟ ਕਰਾਂਗੇ ਆਪਾਂ।
ਟਾਈਮਿੰਗ ਵੀ ਨੋਟ ਕਰਾਂਗੇ ਤੇ ਨਹੀਂ, ਟਾਈਮਿੰਗ ਤਾਂ ਚਲੋ ਠੀਕ ਹੈ, ਟਾਈਮਿੰਗ ਵੀ ਨੋਟ ਕਰਾਂਗੇ, ਨਾਲ ਆਪਾਂ ਇਹ ਵੀ ਦੇਖਾਂ ਕਿੰਨੇ ਕਿਲੋਮੀਟਰ ਦਾ ਜਿਹੜਾ ਗੈਪ ਹੈ, ਜਿਹੜਾ ਆਹ ਵਾਲਾ ਗੈਪ ਹੈ ਨਾ ਪੂਰਾ ਜਿਹੜਾ ਘੁੰਮ ਕੇ ਜਾ ਰਿਹਾ, ਇਹ ਗੈਪ ਕਿੰਨੇ ਕਿਲੋਮੀਟਰ ਦਾ, ਆਪਾਂ ਨੇ ਇਹ ਦੇਖਣਾ।
ਹਾਂ।
ਬਾਕੀ ਜਾ ਕੇ ਦੇਖਦੇ ਹਾਂ ਕਿੰਨੇ ਕਿਲੋਮੀਟਰ ਲੰਬਾ ਨਾ।
ਬਿਲਕੁਲ ਪਊਗਾ।
ਚਲੋ ਚੱਲਦੇ ਹਾਂ ਜੀ।
ਚਲੋ ਚੱਲਦੇ ਆਂ ਫਿਰ, ਆਜੋ ਜੀ।
ਆਪਾਂ ਇਹ ਕਰਤਾ ਜ਼ੀਰੋ, ਹੁਣ ਆਪਾਂ ਦੇਖਦੇ ਹਾਂ ਕਿੰਨੇ ਕਿਲੋਮੀਟਰ ਆਪਾਂ ਨੂੰ ਪੈਂਦਾ ਹੈ ਨਾ। ਚੱਲ ਕੇ ਦੇਖਦੇ ਹਾਂ।
ਹਾਂਜੀ, ਚਲੋ ਜੀ।
ਥੱਲੇ ਨੂੰ ਆਪਾਂ ਆ ਗਏ, ਦੇਖੋ ਆਹ ਵੀ ਫਲਾਈਓਵਰ ਇੱਥੇ ਬਣਿਆ ਹੋਇਆ ਨਾ, ਇਹ ਵੀ ਪੁਲ ਬਣਿਆ ਹੋਇਆ।
ਹਾਂਜੀ।
ਇਸ ਪੁਲ ਤੋਂ ਆਪਾਂ ਇੱਧਰੋਂ ਕ੍ਰਾਸ ਹੋ ਰਹੇ, ਜੇ ਉੱਧਰੋਂ ਇਹੀ ਪੁਲ ਉੱਧਰ ਬਣ ਜੇ, ਸੋਚੋ ਕਿੰਨਾ ਰਸਤਾ ਕੱਟਿਆ ਜਾਵੇ ਨਾ।
ਬਿਲਕੁਲ। ਹੂੰ।
ਚਲੋ ਦੇਖਦੇ ਹਾਂ ਆਪਾਂ, ਉਹ ਘਰ ਦੇ ਕੋਲ ਪਹੁੰਚਦੇ ਹਾਂ। ਤਕਰੀਬਨ 1.4 ਕਿਲੋਮੀਟਰ ਅਸੀਂ ਆਏ ਹਾਂ ਜੀ, ਤੇ ਹੁਣ ਤੁਹਾਨੂੰ ਬਾਹਰ ਚੱਲ ਕੇ ਦਿਖਾਉਂਦੇ ਹਾਂ ਜੀ। ਆਪਾਂ ਘਰ ਦੇ ਕੋਲ ਪਹੁੰਚ ਗਏ ਜੀ, ਹਨਾ ਜੀ? ਤੇ ਇਹ ਰਸਤਾ ਉਹ ਦੇਖੋ, ਉਧਰੋਂ ਆਪਾਂ ਵੀਡੀਓ ਸ਼ੂਟ ਕਰ ਰਹੇ ਸੀ, ਆਪਾਂ ਵੀਡੀਓ ਸ਼ੂਟ ਵੈਸੇ ਇਸ ਜਗ੍ਹਾ ਤੋਂ ਕਰ ਰਹੇ ਸੀਗੇ ਨਾ, ਤੇ ਉੱਥੋਂ ਵੀ ਸਿੱਧਾ ਫਲਾਈਓਵਰ ਜਿਹੜਾ ਹੈ ਇੱਧਰ ਆ ਸਕਦਾ, ਬਟ ਇੱਧਰ ਨਿਕਲੇਗਾ, ਇੱਧਰ ਆ ਕੇ ਮਿਲ ਸਕਦਾ ਜੇ ਮਿਲਣਾ ਚਾਹੇ ਤਾਂ।
ਹਾਂਜੀ।
ਮੈਨੂੰ ਜੋ ਲੱਗਦਾ ਹੈ ਤਕਰੀਬਨ 300 ਮੀਟਰ ਦੇ ਕਰੀਬ ਦੀ ਦੂਰੀ ਹੋਏਗੀ, ਤੇ ਆਪਾਂ ਜਾਂ 300 ਜਾਂ 400 ਵੀ ਲਾ ਲਓ, ਠੀਕ ਹੈ। ਤੇ ਆਪਾਂ ਨੂੰ 1.4 ਕਿਲੋਮੀਟਰ ਦੇ ਕਰੀਬ ਪਿਆ, ਯਾਨੀ ਕਿ ਤਕਰੀਬਨ 1 ਕਿਲੋਮੀਟਰ ਦਾ ਜਿਹੜਾ ਫਰਕ ਹੈ ਉਹ ਪੈ ਸਕਦਾ ਹੈ।
ਹਾਂਜੀ।
ਤੇ ਉਹਨਾਂ ਨੇ ਸੋਚਿਆ ਹੋਇਆ ਕਿ 1 ਕਿਲੋਮੀਟਰ ਦੇ ਲਈ ਸਪੈਸ਼ਲ ਪੁਲ ਬਣਾਉਣਾ ਕੋਈ ਸਮਝਦਾਰੀ ਨਹੀਂ ਹੈ, ਇਸ ਕਰਕੇ ਬਣਾਇਆ ਨਹੀਂ ਗਿਆ।
ਦੇਖਿਆ ਜਾਵੇ ਜ਼ਿਆਦਾ ਦੂਰ ਵੀ ਨਹੀਂ ਹੈਗਾ।
ਹਾਂ, ਜ਼ਿਆਦਾ ਦੂਰ ਵੀ ਨਹੀਂ, 1 ਕਿਲੋਮੀਟਰ ਦਾ ਫਰਕ।
ਬਟ ਖਾਈ ਹੋਣ ਕਰਕੇ ਏਦਾਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਦੂਰ ਹੈਗਾ।
ਲੇਕਿਨ ਮੈਨੂੰ ਜੋ ਲੱਗਦਾ ਕਿ ਜਿਹੜਾ ਪੁਲ ਪਿੱਛੇ ਬਣਿਆ ਸੀ ਨਾ, ਉਹ ਜਿਹੜਾ ਪੁਲ ਅਗਰ ਇੱਧਰ ਬਣਿਆ ਹੁੰਦਾ ਤਾਂ 1 ਕਿਲੋਮੀਟਰ ਦਾ ਫਰਕ ਪੈ ਜਾਂਦਾ।
ਹਾਂਜੀ।
ਉਹ ਪੁਲ ਉੱਥੇ ਤਾਂ ਬਣਿਆ ਨਾ, ਉੱਥੇ ਏਦਾਂ ਮਤਲਬ ਕਿ ਐਵੇਂ ਕਟਾਈ ਹੈ।
ਕਟਾਈ ਕੀਤੀ ਗਈ ਹੈ।
ਕਿਉਂਕਿ ਉੱਥੇ ਸਪੇਸ ਥੋੜੀ ਸੀਗੀ।
ਹਾਂ।
ਉੱਥੇ ਛੋਟਾ ਪੁਲ ਬਣੂਗਾ, ਜੇ ਇੱਧਰ ਬਣਾਉਣਗੇ ਇੱਥੇ ਲੰਬਾ ਪੁਲ ਬਣੇਗਾ।
ਬਿਲਕੁਲ ਬਿਲਕੁਲ। ਬਾਕੀ ਜਦੋਂ ਬਣਾਇਆ ਗਿਆ ਹੋਏਗਾ, ਹਾਂ ਬਿਲਕੁਲ, ਇਹ ਪੁਲ ਬਹੁਤ ਲੰਮਾ ਬਣੇਗਾ ਨਾ। ਬਾਕੀ ਜਦੋਂ ਬਣਾਇਆ ਗਿਆ ਹੋਏਗਾ ਉਦੋਂ ਇਹ ਸਿਚੁਏਸ਼ਨ ਕੀ ਸੀ ਉਹ ਤਾਂ ਆਪਾਂ ਨੂੰ ਪਤਾ ਨਹੀਂ ਹਨਾ।
ਹਾਂਜੀ।
ਤੇ ਬਾਕੀ ਚਲੋ ਇੱਕ ਡਿਫਰੈਂਟ ਜਿਹੀ ਗੱਲ ਸਾਡੇ ਦਿਮਾਗ 'ਚ ਆਈ ਸੀ ਤੇ ਆਪ ਸਾਰਿਆਂ ਨਾਲ ਸਾਂਝੀ ਕੀਤੀ ਹੈ।
ਵੈਸੇ ਤੁਸੀਂ ਦੇਖੋ ਆ ਇੱਥੇ ਨੀਚੇ ਵੀ ਲੋਕ ਰਹਿੰਦੇ ਨੇ, ਉਹ ਦੇਖੋ ਛੋਟਾ ਪਤਲਾ ਪਤਲਾ ਜਿਹਾ ਰਸਤਾ ਗਾ।
ਬਿਲਕੁਲ ਬਿਲਕੁਲ। ਦੇਖੋ ਉਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ, ਪੌੜੀਆਂ ਨੇ, ਉਹ ਦੇਖੋ ਥੱਲੇ ਲੋਕੀ ਰਹਿੰਦੇ ਨੇ, ਉਹ ਦੇਖੋ ਪੌੜੀਆਂ ਜਾਂਦੀਆਂ ਨੇ।
ਪੌੜੀਆਂ ਨੇਗੀਆਂ ਛੋਟੀਆਂ ਛੋਟੀਆਂ ਜਿਹੀਆਂ।
ਆਹ ਦੇਖੋ ਪੌੜੀਆਂ ਨੇ ਇਹ, ਥੱਲੇ ਘਰ ਬਣੇ ਹੋਏ ਨੇ ਤੇ ਉੱਥੇ ਲੋਕੀ, ਉਹ ਦੇਖੋ ਜੇ ਦਿਖੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ।
ਹਾਂ,
ਇਹ ਕਿੱਧਰ ਗਿਆ, ਕਿੱਧਰ ਗਿਆ, ਉਹ ਰਿਹਾ। ਜੋ ਘਰ ਜੇ ਬਣੇ ਹੋਏ ਨੇ ਉੱਥੇ ਲੋਕੀ ਰਹਿੰਦੇ ਨੇ ਭਾਈ।
ਉਹ ਪੌੜੀ ਨੁਮਾ ਖੇਤੀ।
ਬਿਲਕੁਲ। ਸੋ ਚਲੋ ਮਿਲਦੇ ਆ ਜੀ ਫਿਰ ਅੱਗੇ ਜਾ ਕੇ, ਹੈ ਨਾ ਜੀ। ਤੇ ਮਨ ਦੇ ਵਿੱਚ ਆਇਆ ਸੀਗਾ ਡਿਫਰੈਂਟ ਜਿਹਾ ਆਈਡੀਆ, ਆਪ ਜੀ ਨੇ ਸਾਂਝਾ ਕੀਤਾ ਹੈ।
ਹਾਂਜੀ।
ਆਪ ਜੀ ਕਮੈਂਟ ਰਾਹੀਂ ਆਪਣੇ ਵਿਚਾਰ ਜ਼ਰੂਰ ਦਿਓ। ਬਾਕੀ ਇਹੋ ਜਿਹੇ ਇਲਾਕੇ ਦੇ ਵਿੱਚ ਕੰਮ ਕਰਨਾ ਕੋਈ ਸੌਖਾ ਕੰਮ ਤਾਂ ਹੈ ਨਹੀਂ।
ਵੈਸੇ ਆ ਜਾਲ ਬਹੁਤ ਹਲਕਾ ਪਾਇਆ ਹੋਇਆ ਵਾ।
ਆਹ ਜਾਲ, ਹਾਂ ਨਾ, ਬਿਲਕੁਲ।
ਹਨਾ, ਨਹੀਂ ਮੋਟਾ ਜਾਲ ਹੁੰਦਾ ਗਾ, ਇਹ ਬਹੁਤ ਹਲਕਾ ਜਾਲ ਪਾਇਆ ਹੋਇਆ ਇਹਨਾਂ ਨੇ।
ਬਾਕੀ ਜਦੋਂ ਆਉਂਦੇ ਨਾ ਆਂਧੀ ਤੂਫਾਨ, ਸਾਰੇ ਜਾਲ ਵਗਾ ਕੇ ਲੈ ਜਾਂਦੀ ਹੈ।
ਅਸੀਂ ਪਿੱਛੋਂ ਆਏ ਆ ਮਨਾਲੀ ਸਾਈਡ ਤੋਂ, ਉਸ ਸਾਈਡ ਮਤਲਬ ਕਿ ਮੀਂਹ ਆਇਆ ਜਾਂ ਫਿਰ ਪਹਿਲਾਂ ਹੋਇਆ ਹੋਊਗਾ, ਉੱਥੇ ਇੰਨਾ ਮੋਟਾ ਮੋਟਾ ਜਾਲ ਪਾਇਆ ਹੋਇਆ ਸੀਗਾ ਪਹਾੜਾਂ ਤੇ, ਸਾਰਾ ਟੁੱਟਿਆ ਪਿਆ ਸੀਗਾ, ਬਹੁਤ ਰਸਤਾ ਖਰਾਬ ਸੀਗਾ ਉੱਥੇ।
ਹਾਂ, ਉਹ ਸਾਰੇ ਤੋੜ ਕੇ ਵਗਾਹ ਮਾਰਿਆ। ਸਹੀ ਗੱਲ ਆ, ਬਿਲਕੁਲ ਬਿਲਕੁਲ ਬਿਲਕੁਲ। ਕੁਦਰਤ ਦੇ ਅੱਗੇ ਕੁਝ ਨਹੀਂ ਟਿਕਦਾ, ਹਨਾ। ਚਲੋ ਚੱਲਦੇ ਆ ਅੱਗੇ ਜੀ।
ਹਾਂਜੀ।